ਅੱਜ ਛੁੱਟੀ ਹੈ, ਚਲੋ ਯਾਰ, ਐਸੇ ਨੂੰ ਸੁਣਾ ਤੋਂ ਆਉਂਦਾ ਹੈ ਵੀ ਕਹਿ ਸਕਦੇ ਵੀ ਆਉਂਦੇ ਆ।
ਸਤਿ ਸ਼੍ਰੀ ਅਕਾਲ ਜੀ। ਅਹ ਜਿਵੇਂ ਤੁਸੀਂ ਜਾਣੂ ਹੋ ਕਿ ਇਸ ਸਮੇਂ ਪੰਜਾਬ ਦੇ ਬਹੁਤ ਇਲਾਕੇ ਜਿਹੜੇ ਹੈ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਨੇ। ਇਹੋ ਜਿਹੇ ਮੌਕੇ ਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਸਾਥ ਦਈਏ, ਉਹਨਾਂ ਨੂੰ ਸਹਾਇਤਾ ਸਮੱਗਰੀ ਭੇਜੀਏ। ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੇ ਐਨਜੀਓਜ਼ ਨਾਲ ਰਾਬਤਾ ਕਾਇਮ ਕੀਤਾ, ਜਿਹਦੇ ਵਿੱਚ ਸਨਾਤਨ ਧਰਮ ਸਭਾ ਨੇ ਸਾਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ। ਉਹਦੇ ਵਿੱਚ ਅਸੀਂ ਪਹਿਲਾ ਟਰੱਕ ਸਹਾਇਤਾ ਸਹਿਯੋਗ ਲਈ ਫਾਜ਼ਿਲਕਾ ਜ਼ਿਲ੍ਹੇ 'ਚ ਭੇਜ ਰਹੇ ਹਾਂ। ਐਸਡੀਐਮ ਸਰ, ਜੋ ਕਿ ਆਪਣੇ ਇਲਾਕੇ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਵੀ ਨਜ਼ਰ 'ਚ ਰੱਖ ਰਹੇ ਨੇ, ਹੋਰ ਵੀ ਬਹੁਤ ਸਾਰੀ ਜ਼ਿੰਮੇਵਾਰੀਆਂ ਆਪਣੇ ਬਚਾਓ ਦੀ ਤੇ ਦੂਜੀ ਜਗ੍ਹਾ ਪ੍ਰੋਟੈਕਸ਼ਨ ਭੇਜਣ ਦੀ ਉਹਦੇ ਵਿੱਚ ਡਿਊਟੀ ਬਾਉਂਡ ਸੀਗੇ, ਉਹ ਵੀ ਇੱਥੇ ਪਹੁੰਚਣ ਵਾਲੇ ਆ। ਤੇ ਅੱਜ ਆਪਾਂ ਆਹ ਇੱਕ
ਐ ਨਾ ਬਈ ਪਹੁੰਚਣ ਵਾਲੇ ਆ, ਪਹੁੰਚ ਗਏ ਵੀ ਚਲਾਓ ਜੀ ਇਹ ਤਾਂ।
ਸਨਾਤਨ ਧਰਮ ਸਭਾ ਮਾਨਸਾ ਵੱਲੋਂ ਜੋ ਪੰਜਾਬ ਦੇ ਹੜ੍ਹ ਪੀੜਤ ਇਲਾਕੇ ਨੇ, ਜਿੱਥੇ ਪਾ- ਪੀਣ ਨੂੰ ਪਾਣੀ ਹੈ ਨਹੀਂ, ਖਾਣ ਨੂੰ ਰੋਟੀ ਹੈ ਨਹੀਂ, ਅ, ਜ਼ਿਲ੍ਹਾ ਪ੍ਰਸ਼ਾਸਨ ਸਹਿਯੋਗ ਨਾਲ ਤੇ ਮਾਨਸਾ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਤੇ ਵਪਾਰਕ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਅੱਜ ਇੱਕ ਟਰੱਕ ਪਹਿਲਾਂ ਅਸੀਂ ਪਹਿਲਾਂ ਭੇਜ ਚੁੱਕੇ ਹਾਂ। ਇਹ ਦੂਜਾ ਟਰੱਕ ਅਸੀਂ ਅੱਜ ਰਸਦ ਦਾ ਫਾਜ਼ਿਲਕਾ ਭੇਜਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਲਗਭਗ ਬਾਰਾਂ ਹਜ਼ਾਰ ਅ, ਬੋਤਲਾਂ ਪਾਣੀ ਦੀਆਂ ਤੇ ਵਿੱਚ ਪੰਜ ਹਜ਼ਾਰ ਬਿਸਕੁਟ ਪੈਕੇਟ ਹੈ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਇਹਦੇ ਵਿੱਚ ਹੈਗਾ ਗਾ। ਤੇ ਅਸੀਂ ਸਾਰੇ ਜਿੰਨੇ ਸਾਨੂੰ ਸਹਿਯੋਗ ਮਿਲਿਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।